ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Malkeet Rauni। ਅੱਜ ਮੈਂ ਪਹੁੰਚਿਆ ਹੋਇਆ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਜਿਹੜਾ ਟੋਲ ਪਲਾਜ਼ਾ ਹੈ, ਇਹਨੂੰ ਭਾਗੋ ਮਾਜਰਾ ਟੋਲ ਪਲਾਜ਼ਾ ਕਹਿੰਦੇ ਆ, ਰੁੜਕੀ ਪੁਖਤਾ ਦੇ ਨੇੜੇ। ਸੋ ਇਹ ਕਿਸਾਨਾਂ ਨੇ ਪਿਛਲੇ ਦਿਨਾਂ ਤੋਂ ਘੇਰਿਆ ਹੋਇਆ। ਤੁਹਾਨੂੰ ਤੁਸੀਂ ਜਾਣਦੇ ਹੋ ਕਿ ਮੈਂ ਇੱਕ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ, ਜਿਸ ਪ੍ਰੋਗਰਾਮ ਦਾ ਨਾਂ ਹੈ ਇੱਕ ਰਾਤ ਧਰਨੇ ਤੇ ਬੈਠੇ ਕਿਸਾਨਾਂ ਦੇ ਨਾਲ। ਸੋ ਅੱਜ ਦੀ ਰਾਤ ਜਿਹੜੀ ਮੈਂ ਇੱਥੇ ਗੱਲਬਾਤ ਕਰਨ ਲਈ ਪਹੁੰਚਿਆ। ਸੋ ਮਿਲਦੇ ਹਾਂ, ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕਿ ਧਰਨਾ ਕਿਵੇਂ ਚੱਲਦਾ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਦਰਸ਼ਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਵੀਰੇ ਆਪਣਾ?
ਰੁੜਕੀ ਹੈ ਜੀ ਪੱਕਾ।
ਜਿਹੜੇ ਰੁੜਕੀ ਪਿੰਡ ਹੈ, ਤੁਹਾਡੇ ਪਿੰਡ ਦੇ ਕੋਲ ਇਹ ਭਾਗੋ ਮਾਜਰਾ ਟੋਲ ਟੈਕਸ ਹੈ ਜਿਹੜਾ ਚੰਡੀਗੜ੍ਹ ਲੁਧਿਆਣਾ ਰੋਡ ਤੇ ਲੱਗਿਆ ਹੋਇਆ ਹੈ, ਬੰਦ ਹੈ।
ਹਾਂਜੀ,
ਤੁਸੀਂ ਇੱਥੇ ਰਾਤ ਨੂੰ ਕੀ ਕਰਦੇ ਹੋ?
ਅਸੀਂ ਜੀ ਜਿਹੜੇ ਪੰਜ ਇੰਡੀਆ ਦੀ ਸਰਕਾਰ ਨੇ ਇਹ ਕਿਸਾਨ ਵਿਰੋਧੀ ਆਰਡੀਨੈਂਸ ਪਾਸ ਕਰੇ ਹੈ, ਇਹਨਾਂ ਦੇ ਖਿਲਾਫ ਬੈਠੇ ਹਾਂ ਜੀ ਅਸੀਂ ਇੱਥੇ ਧਰਨਾ ਲਾਈ, ਮੋਰਚਾ ਲਾਈ। ਜਦੋਂ ਤੱਕ ਇਹ ਰੱਦ ਨਹੀਂ ਹੁੰਦੇ ਉਦੋਂ ਤੱਕ ਅਸੀਂ ਜੁਟੇ ਰਹੋਗੇ ਜੀ।
ਤੇ ਲੋਕ ਕਹਿੰਦੇ ਕਿ ਬਿੱਲ ਰੱਦ ਕਰਾਉਣ ਲਈ ਜਿਹੜਾ ਕਿਸਾਨ ਜਥੇਬੰਦੀਆਂ ਬੈਠੀਆਂ ਕਿ ਲੰਬਾ ਸੰਘਰਸ਼ ਚੱਲ ਸਕਦਾ ਹੈ, ਫੇਰ ਲੰਬਾ ਬੈਠੋਗੇ?
ਹਾਂਜੀ, ਲੰਬਾ ਬੈਠੂਗੇ ਜੀ ਅਸੀਂ, ਇਹਨੂੰ ਰੱਦ ਕਰਾ ਕੇ ਸਾਹ ਲਵਾਂਗੇ ਜੀ। ਕਿਸਾਨ ਮਾਰੂ ਨੀਤੀ ਹੈ ਜੀ, ਮਜ਼ਦੂਰ ਵੀ ਨਾਲ ਜੁੜੇ ਹੋਏ ਆ ਇਹਦੇ ਨਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਅਮਰਜੀਤ ਸਿੰਘ ਹੈ ਜੀ ਮੇਰਾ ਨਾਮ, ਰੁੜਕੀ ਤੋਂ ਸਰਪੰਚ ਹੈ ਜੀ ਮੈਂ।
ਅਮਰ ਰੁੜਕੀ ਦੇ ਸਰਪੰਚ।
ਹਾਂਜੀ ਹਾਂਜੀ
ਸਰਪੰਚ ਸਾਹਿਬ, ਤੁਸੀਂ ਅਗਵਾਈ ਕਰਦੇ ਹੋ ਪਿੰਡ ਦੀ।
ਹਾਂਜੀ ਹਾਂਜੀ
ਸੋ ਇਹ ਜਿਹੜੇ ਸੰਘਰਸ਼ ਚੱਲ ਰਿਹਾ ਹੈ, ਤੁਸੀਂ ਵੀ ਪਲਾਜ਼ੇ ਤੇ ਰਾਤ ਨੂੰ ਬੈਠੇ ਹੋ, ਤੁਹਾਨੂੰ ਕੀ ਭਵਿੱਖ ਲੱਗਦਾ ਇਹਦਾ?
ਹਾਂਜੀ ਹਾਂਜੀ ਹਾਂਜੀ। ਭਵਿੱਖ ਤਾਂ ਹੁਣ ਇਹਦਾ ਜਿਹੜੇ ਹਿਸਾਬ ਨਾਲ ਲੱਗਦਾ, ਭਵਿੱਖ ਆਉਣ ਵਾਲੀ ਪੀੜ੍ਹੀ ਵਾਸਤੇ ਮਾੜਾ ਹੀ ਲੱਗ ਰਿਹਾ ਜੀ। ਜੇ ਅਸੀਂ ਕੁਝ ਹੁਣ ਨਾ ਕਰਿਆ ਜੀ, ਇਹ ਮਤਲਬ ਸਾਡੀਆਂ ਆਉਣ ਵਾਲੀਆਂ ਬੱਚਿਆਂ ਦਾ ਭਵਿੱਖ ਬਹੁਤ ਜ਼ਿਆਦਾ ਮਾੜਾ ਹੋਊਗਾ ਜੀ।
ਤੁਹਾਨੂੰ ਲੱਗਦਾ ਆਪਾਂ ਜਿੱਤ ਲਾਂਗੇ ਮੋਰਚਾ ਇਹ?
ਜਿੱਤਾਂਗੇ, ਬਿਲਕੁਲ ਜਿੱਤਾਂਗੇ। ਹੁਣ ਜਿਵੇਂ ਅਸੀਂ ਹੁਣ ਬੈ ਬੈਠੇ ਹਾਂ ਜੀ, ਉਸ ਤਰ੍ਹਾਂ ਡਟ ਕੇ ਬੈਠੇ ਰਹੇਗਾ। ਅੱਗੇ ਚੱਲਿਆ ਮਤਲਬ ਇਹਦਾ ਮੋਰਚਾ, ਸਾਨੂੰ ਅੱਗੇ ਵੀ ਕਰਾਂਗੇ। ਹੁਣ ਅਸੀਂ ਬੈਠੇ, ਕੱਲ੍ਹ ਨੂੰ ਅਸੀਂ ਆਪਣੇ ਬੀਬੀਆਂ ਨੂੰ ਵੀ ਬਿਠਾ ਲਾਂਗੇ ਉਰੇ ਜੀ।
ਬਿਲਕੁਲ ਬਿਲਕੁਲ। ਜੇ ਲੜਾਈ ਲੰਬੀ ਚੱਲੀ ਫੇਰ?
ਹਾਂ, ਲੰਬੀ ਚੱਲੀ, ਜਿੱਥੇ ਤੱਕ ਚੱਲੀ ਉੱਥੇ ਤੱਕ ਜਿੱਤ ਕੇ ਹਟਾਂਗੇ ਜੀ।
ਸਾਨੂੰ ਸਹਿਯੋਗ ਪੂਰਾ ਇਹਨਾਂ ਦਾ, ਸਾਡਾ ਸਾਡਾ ਇਹਨਾਂ ਨਾਲ ਹੈ, ਇਹਨਾਂ ਦਾ ਸਾਡੇ ਨਾਲ ਹੈ। ਇਹ ਸਾਡੇ ਨਾਲ ਖੜਾਂਗੇ ਤਾਂ ਅਸੀਂ ਜਿੱਤਾਂਗੇ, ਜਿੱਤਾਂਗੇ। ਮੋਦੀ ਨੂੰ ਇਹ ਬਿੱਲ ਵਾਪਸ ਲੈਣੇ ਪੈਣਗੇ।
ਰਾਜੋ ਸਿੰਘ ਜੀ, ਤੁਸੀਂ ਇੱਥੇ ਰਾਤ ਨੂੰ ਕੀ ਕਰਦੇ ਹੋ?
ਰਾਤ ਨੂੰ ਜੀ ਸਾਡੀ ਡਿਊਟੀ ਲੱਗੀ ਹੁੰਦੀ ਹੈ ਸਾਡੇ ਸਰਪੰਚ ਸਾਹਿਬ ਵੱਲੋਂ ਔਰ ਸਾਡੇ ਕਿਸਾਨ ਜਥੇਬੰਦੀਆਂ ਵੱਲੋਂ ਕਿ ਰਾਤ ਨੂੰ ਤੁਸੀਂ ਇੱਥੇ ਗੌਰ ਨਿਗਰਾਨੀ ਰੱਖਣੀ ਹੈ ਜੀ, ਜੋ ਵੀ ਹੈ ਵੀ ਟੋਲ ਚੱਲਣ ਨਹੀਂ ਦੇਣਾ ਜੀ, ਇਹਨਾਂ ਦੀ ਪਰਚੀ ਲ- ਵਗੈਰਾ ਲੱਗਣ ਨਹੀਂ ਦੇਣੀ।
ਕਿਹੜਾ ਪਿੰਡ ਤੁਹਾਡਾ?
ਪੱਕੀ ਰੁੜਕੀ ਪਿੰਡ ਆ ਜੀ।
ਦਿਨੇ ਵੀ ਹੁੰਦੇ ਇੱਥੇ?
ਦਿਨੇ ਹੀ ਗੇੜਾ ਮਾਰ ਜੀਦਾ ਜੀ, ਜਦੋਂ ਫਿਰ ਰਾਤੀ ਦੇ ਨੀਂਦੇ ਹੁੰਦੇ ਜੀ, ਫਿਰ ਦਿਨੇ ਇੱਕ ਦੋ ਗੇੜੇ ਮਾਰ ਕੇ ਜੀ ਆਪਣਾ ਦੇਖ ਜੀਦਾ ਜੀ।
ਫਿਰ ਇਹ ਮੈਂ ਧਰਨੇ ਤੁਸੀਂ ਬਹਿੰਦੇ ਹੋ, ਇੱਥੇ ਰੋਟੀ ਪਾਣੀ ਦਾ ਪ੍ਰਬੰਧ ਹੈ, ਕੀ ਹਾਲ ਚਾਲ ਹੈ?
ਉਹ ਅਸੀਂ ਆਪਣੇ ਘਰੋਂ ਹੀ ਦੇਖ ਰਹੇ ਹਾਂ ਜੀ। ਬਾਕੀ ਗੁਰਦੁਆਰਾ ਸਾਹਿਬਾਂ ਚੋਂ ਲੰਗਰ ਸਾ ਲੰਗਰ ਵੀ ਆ ਰਹੇ ਨੇ, ਉਹਨਾਂ ਦੀ ਬਹੁਤ ਵੱਡੀ ਹੈਲਪ ਚੱਲ ਰਹੀ ਹੈ ਜੀ ਸਾਨੂੰ।
ਮੋਦੀ ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਜਸਪ੍ਰੀਤ।
ਜਸਪ੍ਰੀਤ, ਕਿਹੜਾ ਪਿੰਡ ਹੈ?
ਲਖਨੌਰ ਜੀ।
ਹਾਂ ਜਸਪ੍ਰੀਤ, ਤੁਸੀਂ ਰਾਤ ਨੂੰ ਇੱਥੇ ਕੀ ਕਰਦੇ ਹੋ?
ਰਾਤ ਨੂੰ ਜੀ ਆਪਣੇ ਹੱਕਾਂ ਖਾਤਰ ਬੈਠੇ ਹਾਂ। ਦਿਨ 'ਚ ਸਾਡੇ ਬੰਦੇ ਸਾਡੇ ਪਿੰਡ ਦੇ, ਅੱਧਾ ਪਿੰਡ ਸਾਡਾ ਦਿਨ 'ਚ ਆਇਆ ਹੋਇਆ ਸੀਗਾ, ਡਿਊਟੀਆਂ ਲਾਈਆਂ ਹੋਈਆਂ ਨੇ ਵੀ ਧਰਨੇ 'ਤੇ ਜ਼ਰੂਰ ਜਾਣਾ।
ਅੱਧਾ ਪਿੰਡ ਸਾਡਾ ਸਵੇਰੇ ਸੀਗਾ, ਅੱਧਾ ਪਿੰਡ ਅਸੀਂ ਰਾਤ ਨੂੰ ਬੈਠੇ ਹਾਂ ਜੀ।
ਜਸਪ੍ਰੀਤ, ਸਾਰੇ ਲੋਕ ਇਹ ਕਹਿੰਦੇ ਨੇ ਹੁਣ ਜਿਹੜੇ ਸੰਘਰਸ਼ਾਂ ਤੇ ਮੈਂ ਥਾਂ ਥਾਂ ਪੰਜਾਬ 'ਚ ਘੁੰਮਦਾ, ਉਹ ਕਹਿੰਦੇ ਵੀ ਜਿਹੜਾ ਕਿਸਾਨਾਂ ਦਾ ਸੰਘਰਸ਼ ਹੈ ਇਹ ਲੰਬਾ ਚੱਲੂਗਾ। ਜੇ ਸੰਘਰਸ਼ ਲੰਬਾ ਚੱਲਦਾ ਫਿਰ ਤੁਸੀਂ ਇਸੇ ਤਰ੍ਹਾਂ ਡਟੇ ਰਹੋਗੇ?
ਹਾਂਜੀ ਹਾਂਜੀ, ਲੰਬਾ ਚੱਲੂਗਾ।
ਦੇਖੋ ਜੀ, ਸੰਘਰਸ਼ ਜਿਹੜੇ ਹਮੇਸ਼ਾ ਲੰਬੇ ਹੀ ਚੱਲਦੇ ਹੁੰਦੇ। ਜਿਹੜੀ ਸਰਕਾਰ ਆ ਉਹਨੂੰ ਤੋੜਨਾ, ਉਹਨੂੰ ਹਿਲਾਉਣਾ ਸੌਖੀ ਗੱਲ ਨਹੀਂ। ਅਸੀਂ ਇਹ ਇਹ ਸਟੇਟ ਵਰਸਸ ਸਰਕਾਰ ਨਾਲ ਪੰਗਾ, ਪੂਰੇ ਇੰਡੀਆ ਨਾਲ ਮੱਥਾ ਲਾਉਣਾ, ਇੱਕ ਰਾਜ ਦਾ ਇੱਕ ਸੈਂਟਰ ਨਾਲ ਮੱਥਾ ਲਾਉਣਾ ਸੌਖੀ ਗੱਲ ਨਹੀਂ।
ਸੈਂਟਰ ਨਾਲ
ਇਹਦੇ ਖਾਤਰ ਸਾਨੂੰ ਸੰਘਰਸ਼ ਤਕੜਾ, ਜਿੰਨਾ ਸਾਡੀ ਕਪੈਸਿਟੀ ਆ ਸਾਨੂੰ ਉਹ ਤੋਂ ਵੱਧ ਕਰਨਾ ਪੈਣਾ, ਤਾਂ ਹੀ ਅਸੀਂ ਸੈਂਟਰ ਨੂੰ ਹਿਲਾਵਾਂਗੇ।
ਕੀ ਨਾਮ ਹੈ?
ਮੇਰਾ ਨਾਮ ਨਿਰਭੈ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਲਖਨੌਰ ਹੈ ਜੀ।
ਕਾਹਦੇ ਲਈ ਇੱਥੇ ਆਏ ਬਾਈ?
ਕਿਸਾਨਾਂ ਦੇ ਹੱਕ ਖਾਤਰ ਹੈ।
Very good. ਕੀ ਨਾਮ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਜੀ, ਹਰਦੀਪ ਹੈ ਬਾਈ ਜੀ।
ਹਰਦੀਪ ਵੀਰੇ, ਇੱਥੇ ਰਾਤ ਨੂੰ ਕਾਹਦੇ ਲਈ ਆਏ ਹੋ?
ਬਾਈ ਆਪਣੇ ਹੱਕਾਂ ਲਈ, ਜੋ ਦਿੱਲੀ ਨੇ ਸਾਡੇ ਨਾਲ ਧੱਕਾ ਕਰਿਆ। ਸਾਡੀ ਵਾਰੀ ਲਖਨੌਰ ਜੀ।
ਕਿਹੜਾ ਪਿੰਡ ਹੈ?
ਸਾਡੀ ਵਾਰੀ ਬਿੱਲ ਪਾਸ ਕਰਨ ਲੱਗੇ, ਸੋਚਿਆ ਵੀ ਨਹੀਂ, VOTING ਵੀ ਨਹੀਂ ਹੋਈ, ਐਤਵਾਰ ਦੇ ਦਿਨ ਬਿੱਲ ਪਾਸ ਕਰਤਾ। ਇੰਨਾ ਕੀ ਮਾੜਾ, ਇੰਨਾ ਕੀ ਮਾੜਾ ਕਰਿਆ ਸੀ ਸਰਕਾਰ ਦਾ?
ਕੋਈ ਬਹਿਸ
ਸੱਤਰ ਸਾਲ ਤੋਂ ਖਿਲਾਉਂਦੇ ਆਉਂਦੇ ਆ, ਜਾਂ ਬਾਰਡਰ ਦੇ ਲੋੜ ਪੈਂਦੀ ਜਦ ਵੀ ਪੰਜਾਬੀ ਯਾਦ ਆਉਂਦੇ ਆ, ਹੁਣ ਅੰਬਾਨੀ ਯਾਦ ਆ ਗਿਆ ਜੀ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ। ਜਿਹੜੇ ਮੋਦੀ ਨੇ ਵਿਦਆਊਟ ਕਿਸੇ ਮਨਜ਼ੂਰੀ ਦੇ ਲੋਕ ਸਭਾ ਰਾਜ ਸਭਾ 'ਚ ਬਿੱਲ ਪਾਸ ਕਰੇ ਹੈ, ਉਹਦੇ ਵਿਰੋਧ 'ਚ ਜਿਹੜੇ ਮੌਤ ਦੇ ਵਾਰੰਟ ਸਾਡੇ ਜਾਰੀ ਕੀਤੇ ਆ, ਉਹਦੇ ਵਿਰੋਧ 'ਚ ਅਸੀਂ ਸਵੇਰ ਤੋਂ ਉੱਥੇ ਧਰਨਾ ਜਾਰੀ ਕਰਿਆ ਹੋਇਆ ਹੈ, ਜਿਹਨੂੰ ਅਸੀਂ ਰੱਦ ਕਰਾ ਕੇ ਹਟਾਂਗੇ ਕਿਸੇ ਵੀ ਹਾਲਤ ਦੇ ਵਿੱਚ, ਕਿਉਂਕਿ ਸਾਡੀ ਖੇਤੀ ਸਾਡੀ ਮਾਂ ਹੈ, ਉਹਦੇ ਨਾਲ ਸਾਡੇ ਨਾਲ ਧੱਕਾ ਨਹੀਂ ਕਰ ਸਕਦੇ। ਅਸੀਂ ਆਪਣੀ ਜਾਨਾਂ ਵੀ ਦੇ ਸਕਦੇ ਹਾਂ
ਤੇ ਜਾਨਾਂ ਲੈ ਵੀ ਸਕਦੇ
ਲੈ ਵੀ ਸਕਦੇ ਹਾਂ।
ਹਾਂਜੀ, ਮੇਰਾ ਨਾਮ ਪ੍ਰਿਤਪਾਲ ਸਿੰਘ ਹੈ ਜੀ। ਇਹ ਸਾਡੇ ਨਾਲ ਜਿਹੜਾ ਕਰ ਰਹੇ ਆ ਧੱਕਾ ਕਰ ਰਹੇ ਆ, ਪਰ ਅਸੀਂ ਇਹ ਹੋਣ ਨਹੀਂ ਦੇਣਾ ਧੱਕਾ। ਜਿੱਥੇ ਖੜੇ ਆ ਛੇ ਮਹੀਨੇ ਸਾਲ ਤੇ ਅਟ ਕੇ ਰਹਾਂਗੇ, ਇੱਥੇ ਹੀ ਖੜਾਂਗੇ ਜੀ।
ਵਾਹ ਜੀ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ। ਜੇ ਇੱਕ ਸਰਕਾਰ ਨੇ ਗੱਲ ਕਰਨੀ ਹੈ ਤਾਂ ਪਹਿਲਾਂ ਕਾਨੂੰਨ ਰੱਦ ਕਰੇ, ਫਿਰ ਅਸੀਂ ਗੱਲ ਕਰਾਂਗੇ, ਉਸ ਤੋਂ ਪਹਿਲਾਂ ਅਸੀਂ ਗੱਲ ਨਹੀਂ ਕਰਾਂਗੇ।
ਕੀ ਨਾਮ ਵੀਰੇ ਆਪਣਾ?
ਰਾਜਪ੍ਰੀਤ ਸਿੰਘ ਹੈ ਜੀ।
ਕਾਹਦੇ ਲਈ ਆਏ ਬਾਈ ਇੱਥੇ?
ਸਾਡੇ ਵੀਰ ਸਾਰੇ ਇਕੱਠੇ ਹੋਏ ਆ ਸਾਡੇ ਵੀਰ ਜੀ, ਲੰਗਰ ਦੀ ਸੇਵਾ, ਚਾਹ ਦੀ ਸੇਵਾ ਇਹ ਵੀਰ ਜੀ ਪੂਰੇ ਕਰ ਰਹੇ ਆ ਇੱਥੇ।
ਹੱਕਾਂ ਲਈ ਆਏ ਜੀ।
ਹਾਂਜੀ ਵੀਰੇ, ਕੀ ਨਾਮ ਆਪਣਾ?
ਹਾਂਜੀ, ਸੁਖਵਿੰਦਰ ਸਿੰਘ ਨਾਮ ਹੈ ਜੀ।
ਕਿਹੜਾ ਪਿੰਡ ਹੈ?
ਲਖਨੌਰ ਪਿੰਡ ਹੈ ਜੀ ਆਪਣਾ।
ਕਾਹਦੇ ਲਈ ਆਏ ਬਾਈ ਇੱਥੇ?
ਕਿਸਾਨਾਂ ਦੇ ਆਪਣੇ ਹੱਕ ਲਈ ਖੜੇ ਆ ਜੀ, ਜਦ ਤੱਕ ਜਿਉਂਦੀਆਂ ਜਾਨਾਂ ਜਦ ਤੱਕ ਖੜੇ ਆ ਜੀ, ਕਿਸਾਨਾਂ ਨਾਲ ਖੜੇ ਆ ਜੀ ਆਪਣੇ, ਜਦ ਤੱਕ ਮੋਦੀ ਮੰਨਦਾ ਨਹੀਂ ਜਦ ਤੱਕ ਖੜੇ ਆ ਜੀ, ਜੱਟ ਕੇ ਖੜੇ ਆ।
ਹਾਂਜੀ ਵੀਰੇ, ਕੀ ਨਾਮ ਜੀ ਆਪਣਾ?
ਹਰਮਿੰਦਰ ਸਿੰਘ ਜੀ, ਭਾਗੋ ਮਾਜਰਾ ਪਿੰਡ ਹੈ ਜੀ।
ਭਾਗੋ ਮਾਜਰਾ।
ਹਾਂਜੀ।
ਹਰਮਿੰਦਰ ਸਿੰਘ, ਕਾਹਦੇ ਲਈ ਆਏ ਇੱਥੇ?
ਅਸੀਂ ਕਹਿੰਦੇ ਆਪਣੇ ਹੱਕਾਂ ਲਈ ਆਏ ਹਾਂ ਜੀ, ਕਹਿੰਦੇ ਆਪਣੇ ਆਰਡੀਨੈਂਸ, ਕਹਿੰਦੇ ਮਾੜੇ ਆਰਡੀਨੈਂਸ ਜਾਰੀ ਹੋਏ ਸਾਡੇ ਲਈ, ਤੇ ਅਸੀਂ ਹੁਣ ਫਸਲ ਆਪਣੀ ਛੱਡ ਕੇ ਇੱਧਰ ਹੋਏ ਤੇ ਸਾਰਾ ਫੋਕਸ ਇੱਧਰ ਹੈ ਮੇਨ।
ਸਤਿ ਸ਼੍ਰੀ ਅਕਾਲ ਜੀ, ਪਿੰਡ ਲਖਨੌਰ ਹੈ ਜੀ ਸਾਡਾ। ਅਸੀਂ ਇਹ ਜਿਹੜੇ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਪਾਸ ਕਰੇ ਆ ਜੀ, ਇਹ ਤਾਂ ਕਾਨੂੰਨ ਤਾਂ ਹੈ ਨਹੀਂ, ਇਹ ਕਾਲੇ ਬਿੱਲੇ ਆ ਜੀ ਅਸਲ 'ਚ। ਇਹਨਾਂ ਨੇ ਬਹੁਤ ਧੱਕਾ ਕਰਿਆ ਜੀ ਕਿਸਾਨਾਂ ਨਾਲ।
ਇਹ ਹੁਣ ਤੱਕ ਯੂਪੀ ਬਿਹਾਰ ਦੇ ਭਈਏ ਆਉਂਦੇ ਆ, ਇਹਨਾਂ ਪਾ ਵੀ ਫਸਲਾਂ ਹੈ ਜੀ, ਇਹ ਵੀ ਖੇਤਾਂ ਦੇ ਮਾਲਕਾਂ ਜੀ, ਇਹ ਆਪਣੇ ਉਰੇ ਦਿਹਾੜੀ ਕਰਨ ਆਉਂਦੇ। ਇਹੀ ਇਹੀ ਦਸ ਸਾਲਾਂ ਤੱਕ ਪੰਜਾਬ ਦਾ ਵੀ ਹਾਲ ਹੋਣ ਵਾਲਾ ਜੇ ਇਹ ਬਿੱਲ ਰਹਿ ਗਏ। ਜੇ ਨਾ ਰੱਦ ਹੋਏ ਤਾਂ ਇਹ ਪੰਜਾਬ ਦਾ ਹਾਲ ਹੈ ਕਿ ਅਸੀਂ ਦਿਹਾੜੀ ਕਰਾਂਗੇ ਅਤੇ ਸਾਨੂੰ ਕੋਈ ਭਈਆਂ ਵਾਂਗੂ ਅਸੀਂ ਮੋਟਰਾਂ 'ਤੇ ਪਵਾਂਗੇ ਕਿਸੇ ਦੇ, ਅਤੇ ਬੜੇ ਬੜੇ ਘਰਾਣਿਆਂ ਦੇ ਰਾਜ ਹੋਣਗੇ ਉਰੇ, ਕੋਈ ਨਹੀਂ ਕਿਸਾਨਾਂ ਨੂੰ ਪੁੱਛੂਗਾ, ਜੋ ਕਿ ਅਸੀਂ ਭਈਏ ਬਣ ਕੇ ਰਹਿ ਜਾਂਗੇ, ਜੋ ਕਿ ਯੂਪੀ ਬਿਹਾਰ 'ਚ ਹੁੰਦਾ ਆ ਰਿਹਾ ਹੈ। ਉੱਥੇ ਅੱਜ ਵੀ ਐਮ ਐਸ ਪੀ ਦੇ ਨਾਲ ਕੋਈ ਫਸਲ ਨਹੀਂ ਚੱਕਦਾ। ਜੇ ਸਰਕਾਰੀ ਕੰਡੇ ਲੱਗਦੇ ਵੀ ਆ ਤਾਂ ਉੱਥੇ ਤਕਰੀਬਨ ਤਿੰਨ ਤਿੰਨ ਦਿਨ ਉੱਥੇ ਖੜ੍ਹਨਾ ਪੈਂਦਾ ਅਤੇ ਹਰੇਕ ਕਿਸਾਨ ਦੀ ਤੀਹ ਕੁਆਂਟਲ ਕ ਕਣਕ ਜਾਂ ਜੀਰੀ ਚੱਕੀ ਜਾਂਦੀ ਹੈ ਸਰਕਾਰੀ ਰੇਟ ਨਾਲ। ਉਹਦੇ ਨਾਲ ਚਾਰ ਚਾਰ ਸੌ ਕੁਆਂਟਲ ਉਹਨਾਂ ਪਾ ਕਣਕ ਹੁੰਦੀ ਹੈ, ਜਿਹਦੇ 'ਚੋਂ ਤੀਹ ਕੁਆਂਟਲ ਨਾਲ ਉਹ ਕੀ ਮੁਨਾਫਾ ਕੱਟ ਰਿਹਾ, ਬਾਕੀ ਤਾਂ ਨੌ ਸੌ ਰੁਪਏ ਦੇ ਰੇਟ ਨਾਲ ਜਾਣੀ ਹੈ ਜੀ। ਹੁਣ ਆਪਣੇ ਉਰੇ ਮੱਕੀ ਦਾ ਰੇਟ ਆ ਅਠਾਰਾਂ ਸੌ ਪੰਜਾਹ ਰੁਪਈਏ ਹੈ ਜੀ, ਕਿੰਨੇ ਨੂੰ ਚੱਕਦੇ ਆ? ਸਾਢੇ ਛੇ ਸੌ, ਸੱਤ ਸੌ ਰੁਪਏ ਨੂੰ ਚੱਕਦੇ ਆ ਜੀ। ਇਸ ਤੋਂ ਇਲਾਵਾ ਜੇ ਕਾਨੂੰਨ ਨਹੀਂ ਰੱਦ ਹੁੰਦੇ ਤਾਂ ਉਦੋਂ ਤੱਕ ਅਸੀਂ ਇੱਥੇ ਹੀ ਡਟੇ ਰਹਾਂਗੇ ਅਤੇ ਆਪਣੀਆਂ ਜਾਨਾਂ ਦੇਣ ਤੱਕ ਵੀ ਤਿਆਰ ਹਾਂ ਅਤੇ ਜਾਨਾਂ ਲੈਣ ਤੱਕ ਵੀ ਤਿਆਰ ਹਾਂ। ਮੋਦੀ ਸਰਕਾਰ ਨੂੰ ਇਹ ਚੇਤਾਵਨੀ ਹੈ ਜੀ।
ਲਗਾ ਕੇ ਹੁਣ ਮਾਸੀ ਬਣ ਗਈ। ਠੀਕ ਹੈ, ਮਾਸੀ ਵੀ ਠੀਕ ਹੈ, ਪਰ ਪਹਿਲਾਂ ਮਾਂ ਹੈ। ਮਾਂ ਜਿੰਨਾ ਪਿਆਰ ਕੋਈ ਨਹੀਂ ਦੇ ਸਕਦਾ। ਜਦ ਤੈਨੂੰ ਕੋਈ ਪੁੱਛਦਾ ਨਹੀਂ ਨਾ, ਜਦ ਮਾਂ ਦੀ ਹੁਣ ਮਾਸੀ ਹੋ ਗਈ। ਯਾਰ ਹੱਦ ਹੋ ਗਈ ਸਾਲੀ ਇੰਨੀ ਚਮਚਾਗਿਰੀ ਦੀ, ਕਦੇ ਤਾਂ ਬੰਦਾ ਬੋਲੇ। ਸਾਨੂੰ ਦੁੱਖ ਨਾਲ ਕਹਿਣਾ ਪੈ ਰਿਹਾ, ਬੰਦੇ ਇੰਨਾ ਧੱਕਾ ਕਰ ਲਿਆ ਲੋਕਾਂ ਨੇ, ਲਾਹਨਤਾਂ ਪਾ ਲਈਆਂ, ਪਰ ਬੰਦੇ ਦਾ ਜ਼ਮੀਰ ਨਹੀਂ। ਪਤਾ ਨਹੀਂ ਕਿਸ ਚੀਜ਼ ਤੋਂ ਡਰਦੇ ਯਾਰ ਇਹ। ਚਲੋ ਬਾਕੀ ਬਾਈ, ਜੋ ਕਿਸੇ ਨੂੰ ਗਲਤ ਕਿਹਾ ਹੋਵੇ ਮਾਫੀ ਚਾਹੁੰਦਾ ਮੇਰੇ ਦਿਲ ਦੇ ਸ਼ਬਦ ਤੇ। ਸਾਰਿਆਂ ਦਾ ਧੰਨਵਾਦ, ਰਾਤ ਨੂੰ ਵੀ ਵੱਧ ਤੋਂ ਵੱਧ ਪਹੁੰਚੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਭਾਗੋ ਮਾਜਰਾ ਨੇੜੇ kharar ਦੇ ਉਸ ਟੋਲ ਪਲਾਜ਼ੇ ਤੇ ਗੱਲਬਾਤ ਕੀਤੀ, ਸਾਰਿਆਂ ਦੇ ਨਾਲ ਜਾਣਿਆ। ਨੌਜਵਾਨਾਂ 'ਚ ਬਹੁਤ ਵੱਡਾ ਜੋਸ਼ ਹੈ। ਨੌਜਵਾਨ ਜਿੰਨੇ ਇਕੱਠੇ ਹੋਏ ਨੇ, ਬਹੁਤ ਚੰਗੀਆਂ ਗੱਲਾਂ ਬਾਤਾਂ ਕੀਤੀਆਂ ਉਹਨਾਂ ਨੇ। ਸਾਰਿਆਂ ਨੂੰ ਇਹ ਲੱਗਦਾ ਹੈ ਕਿ ਇਹ ਸੰਘਰਸ਼ ਜਿੰਨਾ ਮਰਜ਼ੀ ਲੰਬਾ ਚੱਲੇ, ਸਾਡਾ ਦ੍ਰਿੜ ਇਰਾਦਾ ਹੈ, ਜਦੋਂ ਤੱਕ ਇਹ ਸੰਘਰਸ਼ ਅਸੀਂ ਜਿੱਤ ਨਹੀਂ ਲੈਂਦੇ, ਉਦੋਂ ਤੱਕ ਅਸੀਂ ਕਿਤੇ ਨਹੀਂ ਹਿੱਲਾਂਗੇ, ਕਿਤੇ ਨਹੀਂ ਜਾਵਾਂਗੇ। ਸੋ ਇਹ ਖੁਸ਼ੀ ਦੀ ਗੱਲ ਹੈ ਸਾਡੇ ਬਜ਼ੁਰਗਾਂ ਦੇ ਨਾਲ, ਜਿੱਥੇ ਬਜ਼ੁਰਗਾਂ ਦੀ ਕਹਿੰਦੇ ਵੀ ਹੋਸ਼ ਤੇ ਜਵਾਨਾਂ ਦਾ ਜੋਸ਼ ਇਕੱਠਾ ਹੁੰਦਾ, ਉੱਥੇ ਇੱਕ ਨਵਾਂ ਇਨਕਲਾਬ ਆਉਂਦਾ। ਸੋ ਅੱਜ ਦੇ ਮੈਨੂੰ ਇਸ ਐਪੀਸੋਡ ਤੋਂ ਇਹ ਲੱਗਦਾ ਕਿ ਇਹਨਾਂ ਸੰਘਰਸ਼ਾਂ ਦੇ ਵਿੱਚੋਂ ਜ਼ਰੂਰ ਸਾਨੂੰ ਨਵੇਂ ਲੀਡਰ, ਸਾਨੂੰ ਨਵੀਂ ਅਗਵਾਈ ਕਰਨ ਵਾਲੇ ਸਾਡੇ ਨੌਜਵਾਨ ਅੱਗੇ ਮਿਲਣਗੇ। ਸੋ ਇਹ ਚੰਗੀ ਗੱਲ ਹੈ, ਇਹ ਸਿਲਸਿਲਾ ਚੱਲਦਾ ਰਹਿਣਾ ਚਾਹੀਦਾ। ਫਿਰ ਮਿਲਾਂਗੇ ਜੀ ਅਗਲੀ ਵਾਰ ਕਿਸੇ ਹੋਰ ਧਰਨੇ 'ਤੇ।